ਘਰ ਤੱਕ ਵਿਕਵਾ ਦਿੱਤਾ ਗਿਆ, ਐਫਡੀਆਂ ਦਾ ਸਫਾਇਆ ਹੋ ਗਿਆ ਅਤੇ ਬੈਂਕ ਅਕਾਊਂਟ ਉੱਤੇ ਵੀ ਹੁੰਜਾ ਫੇਰ ਦਿੱਤਾ। ਤਾਂ ਇੱਕ ਵੱਡੀ ਠੱਗੀ ਵੱਜੀ ਹੈ, ਕੋਈ 10-20 ਲੱਖ ਰੁਪਏ ਨਹੀਂ, ਪੂਰੇ 19 ਕਰੋੜ ਦੀ ਧੋਖਾਧੜੀ ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਇਹ ਸਾਰੀ ਠੱਗੀ ਇੱਕ ਦੋ ਦਿਨ ਵਿੱਚ ਨਹੀਂ, ਸਗੋਂ ਪੂਰੇ 3 ਮਹੀਨੇ ਦੇ ਕਰੀਬ ਚੱਲਦੀ ਰਹੀ ਹੈ ਅਤੇ ਇੱਕ ਮਹਿਲਾ ਨੂੰ ਇਸ ਦਾ ਸ਼ਿਕਾਰ ਬਣਾਇਆ ਗਿਆ ਹੈ। ਪੂਰੀ ਜ਼ਿੰਦਗੀ ਦੀ ਕਮਾਈ ਅਤੇ ਬਣਾਈ ਗਈ ਜਾਇਦਾਦ ਆ ਜਿਹੜੀ ਉਹ ਬਿਲਕੁਲ ਲੁੱਟ ਚੁੱਕੀ ਹੈ। ਤਾਂ ਇਹ ਠੱਗੀ ਡਿਜੀਟਲ ਅਰੈਸਟ ਰਾਹੀਂ ਵੱਜੀ ਹੈ। ਡਿਜੀਟਲ ਅਰੈਸਟ ਦੇ ਖਿਲਾਫ ਭਾਵੇਂ ਲਗਾਤਾਰ ਜਾਗਰੂਕਤਾ ਫੈਲਾਈ ਜਾ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਆਮ ਲੋਕ ਇਹਨਾਂ ਸ਼ਾਤਰ ਠੱਗਾਂ ਦੇ ਚੰਗੁਲ ਦੇ ਵਿੱਚ ਫਸ ਹੀ ਜਾਂਦੇ ਨੇ। ਤਾਂ ਇੱਕ ਸੀਨੀਅਰ ਸਿਟੀਜ਼ਨ ਮਹਿਲਾ ਡਾਕਟਰ ਦੇ ਨਾਲ ਇਹ ਠੱਗੀ ਵੱਜੀ ਹੈ। ਮਾਮਲਾ ਗੁਜਰਾਤ ਦੇ ਗਾਂਧੀ ਨਗਰ ਤੋਂ ਇਹ ਸਾਹਮਣੇ ਆਇਆ ਹੈ, ਜਿੱਥੇ ਇੱਕ ਬਜ਼ੁਰਗ ਡਾਕਟਰ ਆਪਣਾ ਸਭ ਕੁਝ ਲੁਟਾ ਬੈਠਦੀ ਹੈ। ਇਹ ਵੀ ਗੱਲ ਹੈਰਾਨੀ ਵਾਲੀ ਹੈ ਕਿ ਇਸ ਮਹਿਲਾ ਡਾਕਟਰ ਨੂੰ ਇੱਕ ਦੋ ਦਿਨ ਨਹੀਂ, ਸਗੋਂ ਪੂਰੇ 3 ਮਹੀਨੇ ਡਿਜੀਟਲ ਅਰੈਸਟ ਰੱਖਿਆ ਗਿਆ ਅਤੇ ਬੇਰਹਿਮ ਲੁਟੇਰੇ ਇਸ ਦਾ ਸਾਰਾ ਕੁਝ ਲੁੱਟ ਕੇ ਲੈ ਗਏ। ਤਾਂ ਸਿਰ ਉੱਤੇ ਛੱਤ ਵੀ ਇਸ ਮਹਿਲਾ ਦੇ ਨਹੀਂ ਛੱਡੀ। ਤਾਂ ਇਸ ਧੋਖਾਧੜੀ ਦਾ ਸਿਲਸਿਲਾ 15 ਮਾਰਚ ਨੂੰ ਸ਼ੁਰੂ ਹੁੰਦਾ ਏ, ਜਿੱਥੇ ਇੱਕ ਮਹਿਲਾ ਡਾਕਟਰ ਨੂੰ ਫੋਨ ਆਉਂਦਾ ਏ ਅਤੇ ਉਹ ਫੋਨ ਚੁੱਕਣਾ ਇਸ ਨੂੰ ਬਹੁਤ ਜ਼ਿਆਦਾ ਭਾਰੀ ਪੈ ਜਾਂਦਾ ਏ। ਤਾਂ ਫੋਨ ਕਰਨ ਵਾਲੇ ਆਪਣੇ ਆਪ ਨੂੰ ਦੂਰਸੰਚਾਰ ਵਿਭਾਗ ਦੇ ਅਧਿਕਾਰੀ ਦੱਸਦੇ ਨੇ। ਜੋਤੀ ਵਿਸ਼ਵਨਾਥ ਨਾਂ ਦੀ ਇੱਕ ਮਹਿਲਾ ਗੱਲ ਕਰ ਰਹੀ ਹੁੰਦੀ ਹੈ, ਹਾਲਾਂਕਿ ਇਹ ਨਾਮ ਆ ਜਿਹੜਾ ਉਹ ਬਿਲਕੁਲ ਫਰਜ਼ੀ ਹੁੰਦਾ ਹੈ। ਤਾਂ ਇਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੁੰਦਾ ਹੈ ਅਤੇ ਫਿਰ ਪੁਲਿਸ, ਸੀਆਈਡੀ, ਸਾਈਬਰ ਸੈੱਲ ਆਦਿ ਕਹਿ ਕੇ ਲਗਾਤਾਰ ਠੱਗੀਆਂ ਹੁੰਦੀਆਂ ਨੇ। ਫੋਨ ਕਾਲ ਕਰਨ ਵਾਲੇ ਧੋਖੇਬਾਜ਼ ਕਦੇ ਖੁਦ ਨੂੰ ਪੁਲਿਸ ਇੰਸਪੈਕਟਰ ਕਹਿੰਦੇ ਨੇ ਅਤੇ ਕਦੇ ਸਰਕਾਰੀ ਵਕੀਲ ਕਹਿੰਦੇ ਨੇ ਅਤੇ ਕਦੇ ਕਿਸੇ ਹੋਰ ਅਧਿਕਾਰੀ ਦੇ ਰੂਪ ਵਿੱਚ ਠੱਗੀ ਮਾਰਦੇ ਨੇ। ਤਾਂ ਬਜ਼ੁਰਗ ਮਹਿਲਾ ਡਾਕਟਰ ਨੂੰ ਲਗਾਤਾਰ FEMA ਅਤੇ PMLA ਦੇ ਤਹਿਤ ਗ੍ਰਿਫਤਾਰੀ ਦੀ ਧਮਕੀ ਦਿੱਤੀ ਜਾਂਦੀ ਹੈ। ਬਜ਼ੁਰਗ ਮਹਿਲਾ ਨੇ ਦੱਸਿਆ ਕਿ ਜੋਤੀ ਵਿਸ਼ਵਨਾਥ ਦੀ ਮਹਿਲਾ ਤੋਂ ਬਾਅਦ ਇੱਕ ਹੋਰ ਫੋਨ ਆਉਂਦਾ ਹੈ ਅਤੇ ਉਹ ਵਿਅਕਤੀ ਆਪਣੇ ਆਪ ਨੂੰ ਪੁਲਿਸ ਦਾ ਸਬ ਇੰਸਪੈਕਟਰ ਮੋਹਨ ਸਿੰਘ ਦੱਸਦਾ ਹੈ ਅਤੇ ਤੀਜਾ ਵਿਅਕਤੀ ਖੁਦ ਨੂੰ ਸਰਕਾਰੀ ਵਕੀਲ ਦੀਪ ਸੈਣੀ ਦੱਸਦਾ ਹੈ ਅਤੇ ਚੌਥਾ ਆਪਣੇ ਆਪ ਨੂੰ ਪਬਲਿਕ ਪ੍ਰੋਸੀਕਿਊਟਰ ਵੈਟਵੇਸ਼ਵਰ ਦੇ ਨਾਂ ਤੇ ਆਪਣੀ ਪਹਿਚਾਣ ਦਿੰਦਾ ਹੈ। ਤਾਂ ਅਲੱਗ-ਅਲੱਗ ਨੰਬਰਾਂ ਤੋਂ ਫੋਨ ਕੀਤੇ ਜਾਂਦੇ ਨੇ ਅਤੇ ਇਸ ਪੀੜਤ ਮਹਿਲਾ ਨੂੰ ਲਗਾਤਾਰ ਡਰਾਇਆ ਜਾਂਦਾ ਹੈ। ਮਹਿਲਾ ਦੇ ਮੋਬਾਈਲ ਉੱਤੇ ਆਪੱਤੀਜਨਕ ਮੈਸੇਜ ਭੇਜੇ ਗਏ ਅਤੇ ਉਸ ਨੂੰ ਡਰਾਇਆ ਗਿਆ ਕਿ ਉਸ ਦੇ ਖਿਲਾਫ ਜਾਅਲੀ ਦਸਤਾਵੇਜ਼ਾਂ ਨੂੰ ਲੈ ਕੇ FIR ਦਰਜ ਹੋਵੇਗੀ। ਤਾਂ ਕਾਨੂੰਨੀ ਕਾਰਵਾਈ ਅਤੇ ਲਗਾਤਾਰ ਨਿਗਰਾਨੀ ਦਾ ਡਰ ਦਿਖਾ ਕੇ ਉਸ ਨੂੰ ਡਿਜੀਟਲ ਅਰੈਸਟ ਵਿੱਚ ਰੱਖਿਆ ਜਾਂਦਾ ਹੈ।
ਮਹਿਲਾ ਨੂੰ ਰੋਜ਼ਾਨਾ ਵੀਡੀਓ ਕਾਲ ਰਾਹੀਂ ਸੰਪਰਕ ਵਿੱਚ ਰਹਿਣ ਵਾਸਤੇ ਧਮਕਾਇਆ ਗਿਆ ਅਤੇ ਹਰ ਵੇਲੇ ਲਾਈਵ ਲੋਕੇਸ਼ਨ ਸਾਂਝੀ ਕਰਨ ਲਈ ਵੀ ਕਿਹਾ ਗਿਆ। ਤਾਂ ਭਤੀਜੇ ਦੇ ਵਿਆਹ ਵਿੱਚ ਜਾਣ ਵੇਲੇ ਵੀ ਲਗਾਤਾਰ ਉਸ ਉੱਤੇ ਨਜ਼ਰ ਆ ਜਿਹੜੀ ਉਹ ਰੱਖੀ ਜਾਂਦੀ ਹੈ। ਜਦ ਮਹਿਲਾ ਨੇ ਆਪਣੇ ਬੈਂਕ ਖਾਤਿਆਂ ਵਿੱਚੋਂ ਸਾਰੀ ਰਕਮ ਟ੍ਰਾਂਸਫਰ ਕਰ ਦਿੱਤੀ ਤਾਂ ਉਸ ਨੂੰ FD ਤੁੜਵਾਉਣ ਦੇ ਲਈ ਮਜਬੂਰ ਕੀਤਾ ਗਿਆ। ਹੱਦ ਤਾਂ ਉਦੋਂ ਹੋ ਗਈ ਜਦੋਂ ਇਸ ਮਹਿਲਾ ਦਾ ਘਰ ਅਤੇ ਸੋਨਾ ਤੱਕ ਵਿਕਵਾ ਦਿੱਤੇ ਗਏ ਅਤੇ ਨਾਲ ਹੀ ਲੋਨ ਲੈਣ ਅਤੇ ਸ਼ੇਅਰ ਵੇਚਣ ਲਈ ਵੀ ਇਸ ਨੂੰ ਮਜਬੂਰ ਕੀਤਾ ਗਿਆ। ਤਾਂ ਦੋਸ਼ੀਆਂ ਨੇ ਮਹਿਲਾ ਕੋਲੋਂ 35 ਅਲੱਗ-ਅਲੱਗ ਖਾਤਿਆਂ ਵਿੱਚ ਪੈਸੇ ਟ੍ਰਾਂਸਫਰ ਕਰਵਾਏ ਅਤੇ ਕਢਵਾ ਲਏ। ਤਾਂ ਪੁਲਿਸ ਨੇ ਇੱਕ ਖਾਤਾ ਧਾਰਕ ਨੂੰ ਗ੍ਰਿਫਤਾਰ ਕੀਤਾ। ਉਹ ਸੂਰਤ ਦੇ ਲਾਲਜੀ ਜੈਂਤੀ ਭਾਈ ਬਲਦੀਆਨਾ ਦਾ ਸੀ। ਤਾਂ ਉਸ ਦੇ ਖਾਤੇ ਵਿੱਚ 1 ਕਰੋੜ ਰੁਪਏ ਮਿਲੇ ਨੇ। ਪੁਲਿਸ ਨੇ ਦੱਸਿਆ ਹੈ ਕਿ ਇਸ ਧੋਖਾਧੜੀ ਦੇ ਪਿੱਛੇ ਕੰਬੋਡੀਆ ਦਾ ਇੱਕ ਸਾਈਬਰ ਕ੍ਰਾਈਮ ਸਿੰਡੀਕੇਟ ਹੈ, ਜਿਹੜਾ ਕਿ ਭਾਰਤੀਆਂ ਨਾਲ ਮਿਲ ਕੇ ਕੰਮ ਕਰ ਰਿਹਾ ਹੈ ਅਤੇ ਇੱਥੇ 5000 ਤੋਂ ਜ਼ਿਆਦਾ ਕਾਲ ਸੈਂਟਰ ਨੇ। ਪੁੱਛਗਿੱਛ ਦੌਰਾਨ ਆਰੋਪੀ ਨੇ ਦੱਸਿਆ ਹੈ ਕਿ ਉਹ ਉੱਤਰ ਪ੍ਰਦੇਸ਼ ਦੇ ਨੋਇਡਾ ਦੇ ਸਾਈਬਰ ਜਾਲਸਾਜ਼ਾਂ ਨੂੰ ਮਿਲਿਆ ਸੀ। ਉਸ ਨੇ ਇਹਨਾਂ ਸਾਈਬਰ ਠੱਗਾਂ ਨੂੰ ਮੁਰਲੀਧਰ ਮੈਨੂਫੈਕਚਰਿੰਗ ਨਾਮ ਦਾ ਇੱਕ ਰਜਿਸਟਰਡ ਆਪਣਾ ਬੈਂਕ ਖਾਤਾ ਇਸਤੇਮਾਲ ਕਰ ਸੀਨੀਅਰ ਸਿਟੀਜ਼ਨ ਕੋਲੋਂ ਵਸੂਲੀ ਦੀ ਰਕਮ ਟ੍ਰਾਂਸਫਰ ਕਰਨ ਦੀ ਇਜਾਜ਼ਤ ਦਿੱਤੀ ਸੀ। ਤਾਂ ਇਸ ਮਾਮਲੇ ਨੂੰ ਦੇਸ਼ ਦੇ ਸਭ ਤੋਂ ਵੱਡੇ ਅਤੇ ਲੰਬੇ ਡਿਜੀਟਲ ਅਰੈਸਟ ਦੇ ਮਾਮਲਿਆਂ ਵਿੱਚ ਦੇਖਿਆ ਜਾ ਰਿਹਾ ਹੈ।